ਠੀਕਰ ਫੋਰ ਦਲੀਸ ਸਿਰ ਪ੍ਰਭ ਪੁਰ ਕੀਓ ਪਇਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਤੇਗ ਬਹਾਦਰ ਕੇ ਚਲਤੇ ਭਇਓ ਜਗਤ ਕੋ ਸ਼ੋਕ। ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਤਿਆਗ ਤੇ ਵੈਰਾਗ ਦੀ ਮੂਰਤੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਅਵਤਾਰ ਵੈਸਾਖ ਵਦੀ ਪੰਜ ਸੰਮਤ ਸੋਲਾਂ ਸੌ ਅਠੱਤਰ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਵਿਖੇ ਹੋਇਆ। ਆਪ ਜੀ ਦੇ ਪਿਤਾ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸਨ ਤੇ ਮਾਤਾ ਪੂਜਨੀ ਨਾਨਕੀ ਜੀ। ਆਪ ਜੀ ਦਾ ਆਨੰਦ ਕਾਰਜ ਵਿਆਹ ਲਾਲ ਚੰਦ ਖੱਤਰੀ ਦੀ ਬੇਟੀ ਸ੍ਰੀ ਗੁਜਰੀ ਨਾਲ ਹੋਇਆ ਔਰ ਇਹ ਵਿਆਹ ਕਰਤਾਰਪੁਰ ਵਿਖੇ ਹੋਇਆ। ਗੁਰਗੱਦੀ ਆਪ ਜੀ ਨੂੰ ਚੇਤਰ ਸੁਦੀ ਚੌਦਾਂ ਸੰਮਤ ਸਤਾਰਾਂ ਸੌ ਇੱਕੀ ਦੇ ਵਿੱਚ ਪ੍ਰਾਪਤ ਹੋਈ। ਆਪ ਦੀ ਸੰਤਾਨ ਪੰਥ ਦੇ ਵਾਲੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਨ। ਜਗਤ ਦੇ ਵਿੱਚ ਮਹਾਨ ਕੰਮ, ਉਸਾਰੂ ਕੰਮ ਉਹਨਾਂ ਨੇ ਕੀਤੇ ਨੇ ਜਿਨ੍ਹਾਂ ਦੇ ਅੰਦਰ ਬੈਰਾਗ ਸੀ, ਕਿਉਂਕਿ ਬੈਰਾਗ ਇੱਕ ਐਸਾ ਮੂਲ ਹੈ, ਇੱਕ ਐਸੀ ਜੜ ਹੈ ਜਿਸ ਤੋਂ ਤਿਆਗ ਦੀ ਭਾਵਨਾਵਾਂ ਦਾ ਜਨਮ ਹੁੰਦਾ ਹੈ। ਬੈਰਾਗ ਨਹੀਂ ਤਾਂ ਤਿਆਗ ਵੀ ਨਹੀਂ। ਅਕਸਰ ਦੇਖਿਆ ਜਾਂਦਾ ਹੈ ਲੋਕੀ ਪਹਿਲੇ ਤਿਆਗ ਕਰ ਦਿੰਦੇ ਨੇ ਘਰ ਬਾਰ ਦਾ, ਧਨ ਸੰਪਦਾ ਦਾ, ਤੇ ਫਿਰ ਬੈਰਾਗੀ ਹੋਣ ਦਾ ਲਕਬ ਲਗਾਉਂਦੇ ਨੇ। ਤਿਆਗ ਤੋਂ ਬੈਰਾਗ ਨਹੀਂ ਪੈਦਾ ਹੁੰਦਾ, ਬੈਰਾਗ ਤੋਂ ਤਿਆਗ ਪੈਦਾ ਹੁੰਦਾ ਹੈ। ਹੀਰੇ ਦੇ ਮਿਲਦਿਆਂ ਕੰਕਰ ਪੱਥਰ ਹੱਥੋਂ ਗਿਰ ਜਾਂਦੇ ਨੇ, ਸੋਨੇ ਦੇ ਮਿਲਦਿਆਂ ਲੋਹੇ ਦੇ ਟੁਕੜੇ ਹੱਥੋਂ ਗਿਰ ਜਾਂਦੇ ਨੇ। ਪਰਮ ਬੈਰਾਗ ਦੀ ਪ੍ਰਾਪਤੀ ਦੇ ਨਾਲ ਤੁੱਛ ਚੀਜ਼ਾਂ ਜਿਨ੍ਹਾਂ ਦੀ ਕੋਈ ਅਹਿਮੀਅਤ ਨਾ ਹੋਵੇ, ਉਹ ਹਿਰਦੇ ਚੋਂ ਆਪਣੇ ਆਪ ਜੋ ਹੈ ਝੜ ਜਾਂਦੀਆਂ ਨੇ। ਤਿਆਗ ਕੀਤਾ ਨਹੀਂ ਜਾਂਦਾ, ਤਿਆਗ ਹੋ ਜਾਂਦਾ ਹੈ। ਜੋ ਤਿਆਗ ਕੀਤਾ ਜਾਂਦਾ ਹੈ ਵਾਸਤਵਿਕ ਤਿਆਗ ਨਹੀਂ ਆਉਂਦਾ, ਉਹ ਤੇ ਕਾਗਜ਼ੀ ਫੁੱਲਾਂ ਦੀ ਤਰ੍ਹਾਂ ਹੈ। ਭਾਵੇਂ ਉਹ ਤਿਆਗ ਬੜਾ ਸੁੰਦਰ ਦਿਖਾਈ ਦੇਵੇ, ਪਰ ਉਸ ਦੇ ਵਿੱਚ ਵੈਰਾਗ ਦੀ ਮਹਿਕ ਨਹੀਂ ਆਉਂਦੀ, ਉਹਦੇ 'ਚ ਵੈਰਾਗ ਦੀ ਜਿੰਦ ਜਾਨ ਨਹੀਂ ਆਉਂਦੀ। ਤਿਆਗ ਦੀ ਜਿੰਦ ਜਾਨ ਵੈਰਾਗ ਹੈ।
ਇੱਕ ਮਹਾਬਲੀ ਸੂਰਬੀਰ ਮੀਰੀ ਪੀਰੀ ਦੇ ਘਰ ਐਸੇ ਬਾਲਕ ਦਾ ਜਨਮ ਹੋਇਆ ਹੈ, ਬੈਰਾਗ ਜਿਸ ਦੇ ਰੋਮ ਰੋਮ ਵਿੱਚ ਸੀ, ਤਿਆਗ ਜਿਸ ਦੇ ਆਚਰਣ ਵਿੱਚ ਸੀ। ਇਹ ਗੱਲ ਵੱਖਰੀ ਹੈ ਕਿ ਆਪ ਸੂਰਬੀਰ ਵੀ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨਾਲ ਕਈ ਦਫਾ ਆਪ ਜੰਗਾਂ ਵਿੱਚ ਵੀ ਸ਼ਾਮਲ ਹੋਏ। ਆਪ ਦੀ ਤਲਵਾਰ ਦਾ ਜੌਹਰ ਦੇਖ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਤਿਆਗਮਲ ਦਾ ਨਾਂ ਤੇਗ ਬਹਾਦਰ ਰੱਖਿਆ ਸੀ। ਇਹ ਤੇ ਤੇਗ ਦਾ ਧਨੀ ਹੈ, ਇਹ ਤੇ ਸੂਰਬੀਰ ਹੈ, ਇਹ ਤੇ ਬਹਾਦਰ ਹੈ। ਵਕਤ ਦੀ ਧਾਰਾ ਚਲਦੀ ਰਹੀ ਔਰ ਆਪ ਦਾ ਬੈਰਾਗ ਵੱਧਦਾ ਗਿਆ। ਵਿਆਹ ਹੋਣ ਤੋਂ ਬਾਅਦ ਆਪ ਨਾਨਕੇ ਪਿੰਡ ਬਕਾਲੇ ਵਿੱਚ ਆਣ ਵਸੇ। ਇੱਥੇ ਇੱਕ ਭੋਰੇ ਵਿੱਚ ਬੜੀ ਸਾਦੀ ਜ਼ਿੰਦਗੀ ਆਪ ਬਤੀਤ ਕਰਦੇ ਸਨ। ਬਕਾਲੇ ਦੇ ਵਾਸੀਆਂ ਨੇ ਤੇ ਇੱਥੇ ਤੱਕ ਕਹਿਣਾ ਸ਼ੁਰੂ ਕਰ ਦਿੱਤਾ, ਤੇਗਾ ਕਮਲਾ ਹੈ, ਤੇਗਾ ਕਮਲਾ ਹੈ। ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੇ ਮੁਖਾਰਬਿੰਦ ਤੋਂ ਜੋ ਨਿਕਲਿਆ ਸੀ ਵਾਕ ਬਾਬਾ ਬਕਾਲੇ, ਉਸ ਤੋਂ ਕੁਝ ਪਖੰਡੀ ਸੋਢੀਆਂ ਨੇ ਬੜਾ ਲਾਭ ਉਠਾਇਆ। ਬਕਾਲੇ ਵਿੱਚ ਬਾਈ ਗੱਦੀਆਂ ਲੱਗ ਗਈਆਂ ਔਰ ਸਾਰਿਆਂ ਦਾ ਦਾਵਾ, ਅਸੀਂ ਗੁਰੂ ਹਾਂ, ਅਸੀਂ ਗੁਰੂ ਹਾਂ, ਅਸੀਂ ਗੁਰੂ ਹਾਂ। ਪਰ ਜੋ ਵਾਸਤਵਿਕ ਗੁਰੂ ਹੈ, ਉਸ ਦਾ ਕੋਈ ਦਾਵਾ ਨਹੀਂ, ਉਹ ਤੇ ਛੁਪਿਆ ਬੈਠਾ ਹੈ, ਉਹ ਤੇ ਭੌਰੇ 'ਚ ਬੈਠਾ ਹੈ। ਵਾਕਈ ਜਿਸ ਦੇ ਅੰਦਰ ਆਪਣੇ ਆਪ ਨੂੰ ਪ੍ਰਗਟ ਕਰਨ ਦੀ ਬਹੁਤ ਪ੍ਰਬਲ ਇੱਛਾ ਹੈ, ਉੱਥੇ ਪ੍ਰਮਾਤਮਾ ਛੁਪਿਆ ਹੀ ਰਹਿ ਜਾਂਦਾ, ਉੱਥੇ ਕੁਝ ਵੀ ਨਹੀਂ ਹੁੰਦਾ। ਔਰ ਜਿਸ ਨੂੰ ਆਪਣੇ ਆਪ ਛੁਪਾਉਣ ਦੀ ਬੜੀ ਚਾਹਤ ਹੈ, ਲਾਲਸਾ ਹੈ, ਈਸ਼ਵਰ ਉੱਥੇ ਪ੍ਰਗਟ ਹੋ ਜਾਂਦਾ ਹੈ, ਅਕਾਲ ਪੁਰਖ ਉੱਥੇ ਪ੍ਰਗਟ ਹੋ ਜਾਂਦਾ ਹੈ। ਇਹ ਇੱਕ ਦੈਵੀ ਨਿਯਮ ਹੈ, ਈਸ਼ਵਰੀ ਨੁਕਤਾ ਨਿਗਾਹ ਹੈ। ਲੋਕੀ ਆਉਂਦੇ ਸਨ, ਬਾਈਆਂ ਨੂੰ ਮੱਥਾ ਟੇਕ ਕੇ ਚਲੇ ਜਾਂਦੇ ਸਨ, ਮਨੋਕਾਮਨਾਵਾਂ ਉਹਨਾਂ ਬਾਈਆਂ ਦੇ ਅੱਗੋਂ ਰੱਖਦੇ ਸਨ। ਜਿਸ ਤਰ੍ਹਾਂ ਹਰ ਬੰਦਾ ਜੋਹਰੀ ਨਹੀਂ ਆਉਂਦਾ, ਹਰ ਬੰਦੇ ਨੂੰ ਹੀਰੇ ਜਵਾਹਰਾਤ ਦੀ ਪਰਖ ਨਹੀਂ ਆਉਂਦੀ, ਹਰ ਮਨੁੱਖ ਨੂੰ ਪੂਰਨ ਪੁਰਖ ਦੀ ਵੀ ਪਰਖ ਨਹੀਂ ਆਉਂਦੀ, ਬੈਰਾਗੀ ਤੇ ਤਿਆਗੀ ਦੀ ਵੀ ਪਰਖ ਨਹੀਂ ਆਉਂਦੀ। ਅੱਜ ਇੱਕ ਐਸਾ ਪੁਰਸ਼ ਆਇਆ ਹੈ ਜੋ ਵਾਕਈ ਜੋਹਰੀ ਸੀ।
ਜੋ ਪਰਖ ਸਕਦਾ ਸੀ, ਜਿਹਨੂੰ ਬੋਧ ਸੀ, ਜਿਹਨੂੰ ਸਮਝ ਸੀ। ਕਹਿੰਦੇ ਨੇ, ਰੱਬੀ ਰਸ ਮਾਣੇ ਬਿਨਾ ਰੱਬੀ ਰਸਕਾਂ ਨੂੰ ਪਹਿਚਾਣਨਾ ਬਹੁਤ ਔਖਾ ਹੈ। ਬੈਰਾਗ ਦੀ ਚਿੰਗਾਰੀ ਪੈਦਾ ਹੋਏ ਬਿਨਾ ਕਿਸੇ ਬੈਰਾਗੀ ਨੂੰ ਸਮਝਣਾ ਬੜਾ ਔਖਾ ਹੈ ਤੇ ਨਾਮ ਰਸ ਦਾ ਥੋੜਾ ਜਿਹਾ ਸਵਾਦ ਚੱਖੇ ਬਿਨਾ ਕਿਸੇ ਮਹਾਂਪੁਰਸ਼ ਨੂੰ ਸਮਝਣਾ ਬਹੁਤ ਕਠਿਨ ਹੈ, ਬਹੁਤ ਕਠਿਨ ਹੈ। ਜਾਂ ਇੰਜ ਕਹਿ ਲੋ, ਕਿਸੇ ਮਹਾਂਪੁਰਸ਼ ਨੂੰ ਸਮਝਣ ਦੀ ਕਸਵੱਟੀ ਇਹ ਹੀ ਹੈ ਕਿ ਮਨੁੱਖ ਦੇ ਅੰਦਰ ਕੁਝ ਮਹਾਨਤਾ ਤੇ ਪੈਦਾ ਹੋਈ ਹੋਵੇ, ਕੁਝ ਤੇ ਰੱਬੀ ਝਲਕ ਉਸ ਦੇ ਅੰਦਰ ਉਜਾਗਰ ਹੋਈ ਹੋਵੇ, ਤਾਂ ਹੀ ਪਹਿਚਾਨ ਸਕੇਗਾ, ਵਰਨਾ ਪਹਿਚਾਨਣ ਦੀ ਹੋਰ ਕੋਈ ਕਸਵੱਟੀ ਨਹੀਂ। ਕਸਵੱਟੀ ਇਸ ਸਿੱਖ ਕੋਲ ਸੀ, ਉਹਦੀ ਕਸਵੱਟੀ ਤੇ ਇਹ ਬਾਈ ਦੇ ਬਾਈ ਗੁਰੂ ਪੂਰੇ ਨਹੀਂ ਉਤਰੇ, ਪਖੰਡੀ ਸਾਬਤ ਹੋਏ। ਇਹ ਤੇ ਪ੍ਰਗਟਾਵਾ ਕਰ ਰਹੇ ਨੇ, ਇਹ ਤੇ ਦਿਖਾਵਾ ਕਰ ਰਹੇ ਨੇ। ਔਰ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਦੇ ਉਚਾਰਨ ਕੀਤੇ ਉਸ ਵਾਕ ਦਾ ਨਾਜਾਇਜ਼ ਗਲਤ ਲਾਭ ਉਠਾ ਰਹੇ ਨੇ ਔਰ ਜਗਤ ਨੂੰ ਭਰਮ ਭੁਲੇਖੇ ਵਿੱਚ ਪਾ ਰਹੇ ਨੇ। ਬਾਈਆਂ ਨੂੰ ਮੱਥਾ ਟੇਕ ਕੇ ਇਹ ਸਿੱਖ ਇੱਕ ਹਲਵਾਈ ਤੋਂ ਪੁੱਛਦਾ ਹੈ, ਇੱਥੇ ਕੋਈ ਹੋਰ ਵੀ ਰਹਿੰਦਾ ਹੈ ਸੋਢੀ ਵੰਸ਼ ਦੇ ਚੋਂ, ਬਾਬਿਆਂ ਦੇ ਚੋਂ, ਗੁਰੂ ਰਾਮਦਾਸ ਜੀ ਮਹਾਰਾਜ ਦੀ ਸੰਤਾਨ ਪੀੜ੍ਹੀ ਦੇ ਚੋਂ ਇੱਥੇ ਕੋਈ ਹੋਰ ਵੀ ਰਹਿੰਦਾ ਹੈ? ਤਾਂ ਉਸ ਹਲਵਾਈ ਨੇ ਕਿਹਾ, ਹਾਂ, ਇੱਕ ਤੇਗਾ ਕਮਲਾ ਰਹਿੰਦਾ ਹੈ, ਸਾਦਾ ਜਿਹਾ, ਛੁਪਿਆ ਛੁਪਿਆ। ਕਿੱਥੇ ਹੈ? ਉਹ ਸਾਹਮਣੇ ਭੋਰੇ 'ਚ। ਕਿਤਨੇ ਚਿਰ ਦਾ ਰਹਿੰਦਾ ਹੈ? ਗਾਲਬਨ ਪੰਜੀ ਛੱਬੀ ਸਾਲ ਤੇ ਹੋ ਹੀ ਗਏ ਨੇ, ਇੱਥੇ ਹੀ ਰਹਿੰਦਾ ਹੈ, ਪ੍ਰਗਟ ਹੀ ਨਹੀਂ ਹੁੰਦਾ। ਦਰਅਸਲ ਇੱਕ ਬਹੁਤ ਵੱਡੀ ਤਿਆਰੀ ਕੀਤੀ ਜਾ ਰਹੀ ਸੀ, ਬਹੁਤ ਵੱਡੀ ਤਿਆਰੀ। ਜਦ ਹੀਰਾ ਵਾਕਈ ਹੀਰਾ ਬਣਨਾ ਚਾਹੁੰਦਾ ਹੈ ਤਾਂ ਧਰਤੀ ਦੀ ਗੋਦ ਵਿੱਚ ਰਹਿ ਕੇ, ਅੰਦਰੂਨੀ ਗਰਮੀ ਨੂੰ ਸਹਾਰ ਕੇ ਉਹ ਆਪਣੇ ਅੰਦਰ ਚਮਕ ਪੈਦਾ ਕਰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪਣੇ ਅੰਦਰ ਉਹ ਸ਼ਕਤੀ ਪੈਦਾ ਕਰਨਾ ਚਾਹੁੰਦੇ ਸਨ ਜਿਹਦੇ ਨਾਲ ਦੇਸ਼ ਦੀਆਂ ਗੁਲਾਮੀ ਦੀ ਜ਼ੰਜੀਰਾਂ ਤੋੜ ਸਕੀਏ, ਜਰਵਾਣਿਆਂ ਦਾ ਟਾਕਰਾ ਕਰ ਸਕੀਏ ਔਰ ਮਜ਼ਲੂਮਾਂ ਦੀ ਰੱਖਿਆ ਕਰ ਸਕੀਏ। ਬਿਨਾਂ ਸ਼ਕਤੀ ਤੋਂ ਇਹ ਸਭ ਕੁਝ ਹੋਣਾ ਬੜਾ ਔਖਾ ਸੀ ਤੇ ਸ਼ਕਤੀ ਪ੍ਰਾਪਤ ਹੁੰਦੀ ਹੈ ਪਰਮ ਸ਼ਕਤੀ ਨਾਲ ਜੁੜ ਕੇ, ਤੇ ਪਰਮ ਸ਼ਕਤੀ ਨਾਲ ਜੁੜਨ ਦਾ ਵਸੀਲਾ ਹੈ ਜਪ ਤੇ ਤਪ।
ਆਪ ਉਸ ਭੋਰੇ ਵਿੱਚ ਬੈਠ ਕੇ ਉਸ ਪਰਮ ਸ਼ਕਤੀ ਨਾਲ ਇੱਕਮਿਕ ਹੋਏ ਨੇ। ਹੁਣ ਤੇ ਸਿਰਫ ਉਡੀਕ ਹੈ, ਇਹ ਹੀਰਾ ਆਪਣੀ ਚਮਕ ਪ੍ਰਗਟ ਕਰੇ, ਦਮਕ ਪ੍ਰਗਟ ਕਰੇ। ਅੱਜ ਜੌਹਰੀ ਵੀ ਆ ਗਿਆ ਹੈ। ਪੁੱਛਦਾ ਹੈ, ਇੱਥੇ ਕੋਈ ਹੋਰ ਸੋਢੀ ਬੰਸ ਦਾ ਰਹਿੰਦਾ ਹੈ? ਹਾਂ, ਰਹਿੰਦਾ ਹੈ। ਇੱਕ ਤੇਗਾ ਕਮਲਾ, ਉਹ ਸਾਹਮਣੇ ਭੋਰੇ ਦੇ ਵਿੱਚ। ਮਾਤਾ ਗੁਜਰੀ ਭੋਰੇ ਦੇ ਬਾਹਰ ਬੈਠ ਕੇ ਹਰ ਤਰ੍ਹਾਂ ਦੀ ਜ਼ਰੂਰਤਾਂ ਦੀ ਪੂਰਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀਆਂ ਕਰਦੀਆਂ ਸਨ। ਇੱਕ ਬੈਰਾਗੀ ਹੈ, ਇੱਕ ਤਿਆਗੀ ਹੈ। ਤਿਆਗੀ ਬਾਹਰ ਬੂਹੇ ਤੇ ਬੈਠਿਆ ਹੋਇਆ ਹੈ ਔਰ ਇਸ ਤਿਆਗੀ ਦਾ ਨਾਮ ਹੈ ਮਾਤਾ ਗੁਜਰੀ। ਬੈਰਾਗੀ ਭੋਰੇ ਵਿੱਚ ਬੈਠਾ ਹੋਇਆ ਹੈ ਔਰ ਇਸ ਬੈਰਾਗੀ ਦਾ ਨਾਂ ਹੈ ਧੰਨ ਗੁਰੂ ਤੇਗ ਬਹਾਦਰ। ਇਸ ਤਿਆਗੀ ਪਾਸੋਂ ਇਜਾਜ਼ਤ ਮੰਗੀ ਹੈ ਇਸ ਸਿੱਖ ਨੇ, ਮੈਂ ਉਸ ਬੈਰਾਗੀ ਦੇ ਦਰਸ਼ਨ ਕਰਨੇ ਨੇ। ਪਤੀ ਕੋਲ ਹੈ, ਪਤੀ ਕੋਲ ਬੈਠਣਾ ਨਸੀਬ ਨਹੀਂ, ਕਿਤਨਾ ਤਿਆਗ। ਪਤੀ ਕੋਲ ਹੈ, ਪਤੀ ਨਾਲ ਗੱਲਬਾਤ ਕਰਨਾ ਵੀ ਨਸੀਬ ਨਹੀਂ, ਕਿਤਨਾ ਤਿਆਗ। ਸਿਰਫ ਅੰਨ ਚਾਹੀਦਾ ਹੈ, ਪਾਣੀ ਚਾਹੀਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਇਸ ਲੋੜ ਦੀ ਪੂਰਤੀ ਕਰ ਦੇਣੀ ਹੈ। ਬਸਤਰ ਧੋ ਦੇਣੇ ਨੇ, ਸੇਵਾ ਕਰ ਦੇਣੀ ਹੈ, ਬਸ ਇਤਨਾ ਹੀ ਸੰਬੰਧ। ਇਸ ਦੇ ਨਾਲ ਕਤਈ ਇੱਕ ਪਤਨੀ ਤ੍ਰਿਪਤ ਨਹੀਂ ਹੋ ਸਕੇਗੀ, ਪਰ ਗੁਜਰੀ ਜੀ ਤ੍ਰਿਪਤ ਸਨ ਕਿਉਂਕਿ ਤਿਆਗ ਸੀ। ਇਹ ਤਿਆਗ ਤੇ ਵੈਰਾਗ ਦਾ ਸੰਗਮ ਸੀ। ਇਹ ਤਿਆਗ ਤੇ ਵੈਰਾਗ ਦਾ ਇੱਕ ਮਹਾਨ ਤੀਰਥ ਸੀ। ਮਾਤਾ ਗੁਜਰੀ ਪਾਸ ਇਜਾਜ਼ਤ ਮੰਗੀ ਇਸ ਗੁਰਸਿੱਖ ਨੇ, ਮੈਂ ਉਸ ਬੈਰਾਗੀ ਦੇ ਦਰਸ਼ਨ ਕਰਨੇ ਨੇ ਜਿਸ ਦੇ ਬਾਹਰ ਇਤਨਾ ਵੱਡਾ ਤਿਆਗ ਪ੍ਰਗਟ ਹੋਇਆ ਹੈ, ਬੈਠਾ ਹੈ, ਮੈਂ ਦੇਖਣਾ ਉਸ ਬੈਰਾਗੀ ਨੂੰ। ਅੰਦਰ ਗਿਆ ਹੈ, ਮੱਥਾ ਟੇਕਿਆ ਹੈ, ਨਿਹਾਲੋ ਨਿਹਾਲ ਹੋਇਆ ਹੈ। ਜੋ ਕਸਵੱਟੀ ਇਸ ਸਿੱਖ ਨੇ ਆਪਣੇ ਕੋਲ ਰੱਖੀ ਸੀ, ਉਸ ਕਸਵੱਟੀ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪੂਰੇ ਉਤਰੇ ਨੇ। ਕੋਠੇ ਤੇ ਚੜ੍ਹ ਕੇ, ਇੱਕ ਭੋਰੇ ਦੇ ਚ ਹੈ ਤੇ ਪ੍ਰਗਟ ਕਰਨ ਵਾਲਾ ਕੋਠੇ ਤੇ ਚੜ੍ਹ ਗਿਆ। ਵਾਕਈ ਪ੍ਰਗਟ ਕਰਨ ਲਈ ਤੇ ਛੱਤ ਚਾਹੀਦੀ ਸੀ, ਉਹ ਚੜ੍ਹ ਗਿਆ ਕੋਠੇ ਤੇ। ਗੁਰ ਲਾਧੋ ਰੇ, ਗੁਰ ਲਾਧੋ ਰੇ। ਇਹ ਸਭ ਬਾਈ ਗੱਦੀਆਂ ਜੋ ਲੱਗੀਆਂ ਨੇ ਪਖੰਡ ਹੈ, ਧੋਖਾ ਹੈ, ਛਲ ਹੈ, ਗੁਰੂ ਤੇ ਭੋਰੇ 'ਚ ਬੈਠਾ ਹੈ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਪ੍ਰਗਟ ਕਰਨ ਵਾਲਾ ਇਸ ਗੁਰਸਿੱਖ ਦਾ, ਇਸ ਮਹਾਨ ਆਤਮਾ ਦਾ ਨਾਂ ਸੀ ਮੱਖਣ ਸ਼ਾਹ ਲੁਬਾਣਾ। ਔਰ ਇਸ ਨੇ ਲੁਬਾਣਾ ਕੌਮ ਨੂੰ ਸਿੱਖ ਇਤਿਹਾਸ ਦੇ ਵਿੱਚ ਅਮਰ ਬਣਾ ਦਿੱਤਾ। ਗੁਰੂ ਵਾਕਈ ਭੋਰੇ 'ਚ ਹੀ ਆਉਂਦਾ ਹੈ, ਉਹ ਤੇ ਸ਼ਬਦ ਦੇ ਭੋਰੇ 'ਚ ਆਉਂਦਾ ਹੈ, ਕੋਈ ਜਪ ਕੇ ਪ੍ਰਗਟ ਕਰੇ। ਉਹ ਤੇ ਭੋਰੇ 'ਚ ਹੀ ਆਉਂਦਾ ਹੈ, ਕੋਈ ਜਾ ਕੇ ਪ੍ਰਗਟ ਕਰੇ, ਕੋਈ ਅੰਦਰ ਪ੍ਰਵੇਸ਼ ਕਰਕੇ ਪ੍ਰਗਟ ਕਰੇ। ਆਪ ਗੁਰੂ ਸਨ, ਭੋਰੇ 'ਚ ਛੁਪੇ ਰਹੇ, ਆਪ ਪ੍ਰਗਟ ਹੋ ਗਏ ਤੋ ਆਪਣਾ ਬਲੀਦਾਨ ਦੇਣ ਲਈ ਤਿਆਰ ਹੋ ਗਏ। ਜੋ ਤਪੱਸਿਆ ਕੀਤੀ ਹੈ, ਇਸ ਨਾਲ ਦੇਸ਼ ਦੀ ਉਸਾਰੀ ਕਰਨੀ ਹੈ, ਕੌਮ ਦੀ ਤਾਮੀਰ ਕਰਨੀ ਹੈ ਔਰ ਮਜ਼ਲੂਮਾਂ ਦੀ ਰੱਖਿਆ ਕਰਨੀ ਹੈ। ਆਪ ਨੇ ਬਹੁਤ ਵੱਡਾ ਭਰਮਣ ਕੀਤਾ। ਆਸਾਮ ਤੱਕ ਔਰ ਸਮੁੱਚੇ ਬੰਗਾਲ ਦੇ ਵਿੱਚ ਆਪ ਦਾ ਰਟਨ ਹੋਇਆ ਹੈ। ਆਗਰਾ, ਬਨਾਰਸ, ਇਲਾਹਾਬਾਦ, ਪਟਨਾ, ਫਿਰ ਚਟਾਗਾਂਗ ਔਰ ਗੁਹਾਟੀ, ਧੂਬੜੀ ਔਰ ਫਿਰ ਬੰਗਾਲ ਦੇ ਤਮਾਮ ਵੱਡੇ ਛੋਟੇ ਸ਼ਹਿਰ, ਜਿਹਦੇ ਚ ਕਲਕੱਤਾ ਵੀ ਆ ਜਾਂਦਾ ਹੈ। ਇਸ ਇਲਾਕੇ 'ਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਇਤਿਹਾਸਕ ਅਸਥਾਨ ਮੌਜੂਦ ਨੇ ਔਰ ਪੁਰਾਣੀ ਦਾਸਤਾਂ ਅੱਜ ਵੀ ਸੁਣਾ ਰਹੇ ਨੇ ਔਰ ਅੱਜ ਵੀ ਲੋਕੀ ਉਸ ਤੋਂ ਨਵੀਨਤਾ ਦੀ ਝਲਕ ਦਿੰਦੇ ਨੇ ਔਰ ਆਤਮਿਕ ਆਨੰਦ ਮਾਣਦੇ ਨੇ। ਥਾਂ ਥਾਂ ਤੇ ਜੋ ਆਪ ਰਟਨ ਕਰਦੇ ਸਨ, ਉਸ ਦਾ ਮੁੱਖ ਮਕਸਦ ਇਤਨਾ ਸੀ ਕਿ ਪੁੰਨ ਦਾਨ ਦਿਨ ਕਰਤਬ ਤੇ। ਬਸ ਥਾਂ ਥਾਂ ਤੇ ਨਾਮ ਦਾ ਦਾਨ ਕਰਦੇ ਜਾਣਾ, ਮਜ਼ਲੂਮਾਂ ਦੀ ਰੱਖਿਆ ਕਰਨੀ ਹੈ, ਇਹ ਦਾਨ ਕਰਦੇ ਜਾਣਾ, ਅੰਨ ਦਾ ਦਾਨ ਕਰਦੇ ਜਾਣਾ, ਧਨ ਦਾ ਦਾਨ ਕਰਦੇ ਜਾਣਾ, ਨਾਮ ਦਾ ਦਾਨ ਕਰਦੇ ਜਾਣਾ, ਗਿਆਨ ਦਾ ਦਾਨ ਕਰਨੇ ਜਾ ਕਰਦੇ ਜਾਣਾ। ਇਸ ਤਰ੍ਹਾਂ ਦਾਨ ਕਰਦੇ ਕਰਦੇ ਆਪ ਭਰਮਣ ਕਰਦੇ ਰਹੇ। ਪਟਨੇ ਦੇ ਵਿੱਚ ਆਪ ਆਪਣੇ ਪਰਿਵਾਰ ਨੂੰ ਛੋੜ ਕੇ ਆਸਾਮ ਵੱਲ ਗਏ ਔਰ ਬਾਕੀ ਦੇ ਬੰਗਾਲ ਦਾ ਆਪ ਨੇ ਭਰਮਣ ਕੀਤਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਨਮ ਤੋਂ ਬਾਅਦ ਆਪ ਨੇ ਪੰਜਾਬ ਦਾ ਰੁਖ ਕੀਤਾ ਔਰ ਆਪ ਨੇ ਅਨੰਦਪੁਰ ਸਾਹਿਬ ਆ ਕੇ ਵਸਾਇਆ। ਇਹ ਉਹਨਾਂ ਦੀ ਵਸਾਈ ਹੋਈ ਆਬਾਦੀ ਹੈ, ਉਹਨਾਂ ਦਾ ਵਸਾਇਆ ਹੋਇਆ ਸ਼ਹਿਰ ਹੈ। ਜੈਸੇ ਅੰਮ੍ਰਿਤਸਰ ਗੁਰੂ ਰਾਮਦਾਸ ਜੀ ਮਹਾਰਾਜ ਦਾ ਵਸਾਇਆ ਹੋਇਆ ਹੈ, ਜੈਸੇ ਗੋਬਿੰਦਵਾਲ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਵਸਾਇਆ ਹੋਇਆ ਹੈ, ਇਸ ਤਰ੍ਹਾਂ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਵਸਾਇਆ ਹੋਇਆ ਹੈ।
ਆਪਨੇ ਇੱਥੇ ਜਗਤ ਨੂੰ ਬੈਰਾਗ ਦੀ ਸਿੱਖਿਆ ਦੇਣੀ ਆਰੰਭ ਕੀਤੀ ਔਰ ਇਹ ਸਹੀ ਹੈ, ਸੱਚ ਹੈ ਕਿ ਸੰਸਾਰ ਤੋਂ ਉਦਾਸ ਹੋਏ ਬਿਨਾਂ ਪਰਮਾਤਮਾ ਦੀ ਤਲਾਸ਼ ਕਰਨੀ ਅਤੀ ਕਠਿਨ ਹੈ, ਬਹੁਤ ਕਠਿਨ ਹੈ। ਪਦਾਰਥਾਂ ਤੋਂ ਉਦਾਸ ਹੋਏ ਬਿਨਾਂ ਪਰਮਾਤਮਾ ਦੀ ਤਲਾਸ਼ ਕਰਨੀ ਬਹੁਤ ਔਖੀ ਹੈ, ਬਹੁਤ ਔਖੀ ਹੈ। ਇਹ ਉਪਦੇਸ਼, ਇਹ ਸੰਦੇਸ਼ ਆਪਣੀ ਬਾਣੀ ਦੇ ਰਾਹੀਂ ਵੰਡਦੇ ਰਹੇ, ਦਿੰਦੇ ਰਹੇ। ਇਧਰ ਔਰੰਗਜ਼ੇਬ ਦੀ ਕੁਟਲ ਨੀਤੀ ਦੇਸ਼ ਦੇ ਦਮਨ ਵਿੱਚ ਲੱਗੀ ਹੋਈ ਸੀ। ਧਨ ਇਸ ਦੇਸ਼ ਦਾ ਕਾਫੀ ਜਰਵਾਣਿਆਂ ਨੇ ਲੁੱਟ ਲਿਆ ਸੀ, ਅਸਮਤ ਲੁੱਟ ਲਈ ਸੀ, ਇੱਜ਼ਤ ਲੁੱਟ ਲਈ ਸੀ। ਹੁਣ ਸੰਸਕ੍ਰਿਤੀ ਨੂੰ ਲੁੱਟਣ ਦੇ ਵਿੱਚ ਲੱਗੇ ਹੋਏ ਸਨ। ਹੁਣ ਦੇਸ਼ ਦੇ ਧਰਮ ਨੂੰ ਵੀ ਨੇਸਤੋ ਨਾਬੂਦ ਕਰਨ ਦੇ ਵਿੱਚ ਲੱਗੇ ਹੋਏ ਸਨ। ਅਫਗਾਨ ਖਾਂ, ਜੋ ਕਸ਼ਮੀਰ ਦਾ ਸੂਬਾ ਸੀ, ਔਰੰਗਜ਼ੇਬ ਦੇ ਹੁਕਮ ਨਾਲ ਉਸਨੇ ਕਸ਼ਮੀਰੀ ਪੰਡਤਾਂ ਦਾ ਦਮਨ ਸ਼ੁਰੂ ਕੀਤਾ। ਨੀਤੀ ਸੀ ਉਸ ਵਕਤ ਦੇ ਸਤਾਧਾਰੀਆਂ ਦੀ, ਕਸ਼ਮੀਰ ਸਿਰਮੌਰ ਹੈ, ਇਹਦੇ ਪਹਾੜਾਂ ਚੋਂ ਪਾਣੀ ਦੇ ਝਰਨੇ ਨਿਕਲਦੇ ਨੇ, ਮੈਦਾਨੀ ਇਲਾਕਿਆਂ ਨੂੰ ਸਰਸਬਜ਼ ਕਰਦੇ ਨੇ ਔਰ ਕਸ਼ਮੀਰ ਤੋਂ ਹੀ ਬ੍ਰਾਹਮਣ ਚੱਲ ਕੇ ਸਾਰੇ ਦੇਸ਼ ਦੇ ਵਿੱਚ ਧਰਮ ਦਾ ਪ੍ਰਚਾਰ ਕਰਦੇ ਨੇ, ਗਿਆਨ ਦੀ ਗੱਲ ਸੁਣਾਉਂਦੇ ਨੇ। ਪਾਣੀ ਦੇ ਝਰਨਿਆਂ ਨੂੰ ਬੰਦ ਕਰਨ ਦੀ ਲੋੜ ਨਹੀਂ, ਗਿਆਨ ਦੇ ਝਰਨਿਆਂ ਨੂੰ ਬੰਦ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਇਸ ਕੁਟਲ ਨੀਤੀ ਦੇ ਮੁਤਾਬਕ ਕਸ਼ਮੀਰ ਦੇ ਸੂਬੇ ਨੇ ਕਸ਼ਮੀਰੀ ਪੰਡਤਾਂ ਦਾ ਦਮਨ ਸ਼ੁਰੂ ਕੀਤਾ ਔਰ ਕਸ਼ਮੀਰੀ ਪੰਡਤਾਂ ਦੀ ਇੱਕ ਬਹੁਤ ਵੱਡੀ ਕਾਨਫਰੰਸ, ਬਹੁਤ ਵੱਡਾ ਇਕੱਠ ਉਸ ਵਕਤ ਅਮਰਨਾਥ ਨਾਮ ਦੇ ਤੀਰਥ ਤੇ ਹੋਇਆ, ਜਿਸ ਦੇ ਵਿੱਚ ਇਹੀ ਮਤਾ ਪਕਾਇਆ ਗਿਆ ਕਿ ਦੇਸ਼ ਦੇ ਵਿੱਚ ਕੋਈ ਸ਼ਕਤੀਸ਼ਾਲੀ ਹੋਵੇ ਜੋ ਸਾਡੀ ਬਾਂਹ ਪਕੜੇ ਔਰ ਸਾਡੇ ਧਰਮ ਦੀ ਰੱਖਿਆ ਕਰੇ। ਸੋਚ ਸਮਝ ਕੇ ਆਖਰ ਸਹਿਮਤੀ ਨਾਲ ਇਹ ਫੈਸਲਾ ਹੋਇਆ ਕਿ ਅਸੀਂ ਸਾਰੇ ਅਨੰਦਪੁਰ ਸਾਹਿਬ ਦੇ ਵਿੱਚ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅੱਗੋਂ ਫਰਿਆਦ ਕਰੀਏ, ਇਸ ਦੌਰ ਦੇ ਵਿੱਚ, ਇਸ ਯੁੱਗ ਦੇ ਵਿੱਚ ਗੁਰੂ ਨਾਨਕ ਦੇ ਘਰ ਤੋਂ ਇਲਾਵਾ ਸਾਡਾ ਕੋਈ ਰਖਵਾਲਾ ਨਹੀਂ, ਸਾਡਾ ਕੋਈ ਰਕਸ਼ਕ ਨਹੀਂ। ਤੋ ਇਸ ਤਰ੍ਹਾਂ ਕਸ਼ਮੀਰ ਦਾ ਧਰਮ, ਕਸ਼ਮੀਰ ਦੀ ਸੰਸਕ੍ਰਿਤੀ, ਕਸ਼ਮੀਰ ਦਾ ਜੀਵਨ, ਕਸ਼ਮੀਰ ਦਾ ਪੰਡਤ, ਕਸ਼ਮੀਰ ਦਾ ਬ੍ਰਾਹਮਣ ਫਰਿਆਦ ਲੈ ਕੇ ਆਇਆ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅੱਗੋਂ, ਜਿਹੜੇ ਉਹਨਾਂ ਪੰਡਤਾਂ ਨੇ ਬਚਨ ਬੋਲੇ ਨੇ, ਗੁਰਪ੍ਰਤਾਪ ਸੂਰਜ ਦੇ ਵਿੱਚ ਭਾਈ ਸੰਤੋਖ ਸਿੰਘ ਜੀ ਨੇ ਇੰਜ ਲਿਖੇ ਨੇ, ਰਾਵਰ ਬਿਨਾ ਆਨ ਨਹਿ ਕੋਈ, ਸਮਰਥ ਬਲੀ ਜੋ ਰਖਕ ਹੋਈ, ਏਕ ਆਸਰਾ ਆਪ ਗੁਸਾਈ, ਗਹੋ ਬਾਉ ਬੂਡਤ ਸਭ ਜਾਹੀ। ਸਾਡੀ ਬਾਂਹ ਪਕੜੋ, ਸਭ ਕੁਝ ਡੁੱਬਦਾ ਜਾ ਰਿਹਾ ਹੈ, ਸਭ ਕੁਝ ਗਰਕ ਹੁੰਦਾ ਜਾ ਰਿਹਾ ਹੈ। ਸੰਸਕ੍ਰਿਤੀ, ਧਰਮ, ਈਮਾਨ, ਇੱਜ਼ਤ, ਆਬਰੂ ਸਭ ਨਸ਼ਟ ਹੁੰਦੀ ਜਾ ਰਹੀ ਹੈ। ਕਮਜ਼ੋਰਾਂ ਦੀ ਬਾਂਹ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਪਕੜ ਲਈ, ਤਦੀ ਤੇ ਆਪ ਦੇ ਨਾਲ ਇਹ ਵਾਕ ਜੁੜ ਗਿਆ, ਬਾਹਾਂ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਹਾਂ ਨਾ ਛੋੜੀਏ, ਗੁਰੂ ਤੇਗ ਬਹਾਦਰ ਬੋਲਿਆ ਧਰ ਪਈਏ ਧਰਮ ਨਾ ਛੋੜੀਏ। ਵਾਕਈ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸੀਸ ਤੇ ਦੇ ਦਿੱਤਾ ਹੈ, ਪਰ ਕਮਜ਼ੋਰ ਬ੍ਰਾਹਮਣਾਂ ਦੀ ਬਾਂਹ ਨਹੀਂ ਛੋੜੀ। ਆਪਣਾ ਸੀਸ ਦੇ ਕੇ ਬਾਹਾਂ ਮਜ਼ਬੂਤ ਕਰ ਦਿੱਤੀਆਂ, ਆਪਣਾ ਸੀਸ ਦੇ ਕੇ ਸਿਰ ਬਚਾ ਦਿੱਤਾ, ਆਪਣਾ ਸੀਸ ਦੇ ਕੇ ਦੇਸ਼ ਦੀ ਸੰਸਕ੍ਰਿਤੀ, ਇੱਜ਼ਤ, ਆਬਰੂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣਾ ਬਲੀਦਾਨ ਦੇ ਕੇ ਬਚਾਇਆ। ਆਪ ਜਦ ਅਨੰਦਪੁਰ ਸਾਹਿਬ ਤੋਂ ਚਲੇ ਨੇ, ਬ੍ਰਾਹਮਣਾਂ ਦੀ ਫਰਿਆਦ ਸੁਣ ਕੇ, ਇਤਿਹਾਸਕ ਘਟਨਾ ਹੈ, ਆਪ ਫਰਿਆਦ ਨੂੰ ਸੁਣ ਕੇ ਲੰਬੀ ਸੋਚਣੀ ਚ ਪੈ ਗਏ। ਤਾਂ ਉਸ ਵਕਤ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੋਬਿੰਦ ਰਾਏ ਸਨ ਔਰ ਆਯੂ ਸਿਰਫ ਨੌਂ ਸਾਲ ਦੀ ਸੀ। ਆਪਣੇ ਪਿਤਾ ਨੂੰ ਬਹੁਤ ਗੰਭੀਰ ਸੋਚਣੀ ਵਿੱਚ ਦੇਖ ਕੇ ਹੱਥ ਜੋੜ ਕੇ ਕਹਿਣ ਲੱਗੇ, ਗੁਰਦੇਵ ਪਿਤਾ, ਇਸ ਤਰ੍ਹਾਂ ਦੀ ਗਹਿਰੀ ਸੋਚ ਔਰ ਉਸ ਦੇ ਚਿੰਤਾ ਵੀ ਹੈ, ਕਿਉਂ? ਇਹ ਕਮਜ਼ੋਰ ਬ੍ਰਾਹਮਣਾਂ ਨੂੰ ਵੇਖ ਕੇ ਸੋਚਣੀ ਹੈ। ਤੋ ਸੋਚ ਆਪ ਦੀ ਕਿੱਥੇ ਤੱਕ ਪਹੁੰਚੀ ਹੈ? ਤੋ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਗੋਬਿੰਦ ਰਾਏ ਦੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਨੇ, ਕੋਈ ਬਹੁਤ ਵੱਡੀ ਆਤਮਾ ਦਾ ਸੀਸ ਚਾਹੀਦਾ ਹੈ ਤਾਂ ਹੀ ਇਹ ਆਤਮਾਵਾਂ ਬਚ ਸਕਣਗੀਆਂ। ਤਾਂ ਇੱਕਦਮ ਉਛਲ ਕੇ ਗੋਬਿੰਦ ਰਾਏ ਨੇ ਕਹਿ ਦਿੱਤਾ, ਮਹਾਰਾਜ, ਕਿਸੇ ਨੂੰ ਤੈਰਨਾ ਸਿਖਾਣਾ ਹੋਵੇ ਪਾਣੀ ਵਿੱਚ ਆਪ ਤੈਰਨਾ ਪੈਂਦਾ ਹੈ, ਕਿਸੇ ਨੂੰ ਮਰਨਾ ਸਿਖਾਣਾ ਹੋਵੇ ਆਪ ਮਰਨਾ ਪੈਂਦਾ ਹੈ। ਖਣਾਵਾਂ ਪਹਿਨ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਚੱਲ ਪਏ।
ਛੋਟੇ-ਛੋਟੇ ਪਿੰਡ ਸ਼ਹਿਰਾਂ ਚੋਂ ਲੰਘਦੇ ਹੋਏ ਪੰਜ ਸਾਥੀਆਂ ਨੂੰ ਨਾਲ ਲੈ ਕੇ ਆਪ ਆਗਰਾ ਪਹੁੰਚੇ ਨੇ। ਬਗੀਚੇ 'ਚ ਬੈਠੇ ਸਨ। ਆਪ ਨੇ ਇੱਕ ਦੁਸ਼ਾਲਾ, ਇੱਕ ਅੰਗੂਠੀ ਆਜੜੀ ਨੂੰ ਦਿੱਤੀ। ਆਖਿਆ, ਬਾਜ਼ਾਰੋਂ ਖਾਣ ਪਾਨ ਦਾ ਸਮਾਨ ਲੈ ਕੇ ਆਓ ਤਾਂ ਕਿ ਸਾਡੇ ਨਾਲ ਦੇ ਸਾਥੀ ਤੇ ਅਸੀਂ ਕੁਝ ਛਕ ਸਕੀਏ। ਇੱਕ ਹਲਵਾਈ ਦੇ ਪਾਸ ਜਦ ਇਹ ਕੀਮਤੀ ਦੁਸ਼ਾਲਾ ਤੇ ਹੀਰੇ ਜੜਤ, ਰਤਨ ਜੜਤ ਇਹ ਅੰਗੂਠੀ ਆਜੜੀ ਵੇਚਣ ਲੱਗਾ, ਹਲਵਾਈ ਨੂੰ ਸ਼ੱਕ ਪੈ ਗਿਆ। ਲੱਖਾਂ ਦੀ ਇਹ ਅੰਗੂਠੀ, ਸੈਂਕੜਿਆਂ ਦਾ ਇਹ ਕੀਮਤੀ ਦੁਸ਼ਾਲਾ ਇੱਕ ਆਜੜੀ ਦੇ ਪਾਸ, ਔਰ ਇਹਨਾਂ ਦੇ ਬਦਲੇ 'ਚ ਇਹ ਸਿਰਫ ਖਾਣ ਪਾਨ ਦਾ ਸਮਾਨ ਮੰਗਦਾ ਹੈ ਥੋੜਾ ਜਿਹਾ। ਹੋ ਨਾ ਹੋਵੇ ਇਸਨੇ ਚੁਰਾਇਆ ਹੈ, ਪਰ ਕੌਣ ਦੱਸੇ, ਇਹ ਤੇ ਆਪਣੇ ਆਪ ਨੂੰ ਗ੍ਰਿਫਤਾਰ ਕਰਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਸਵੈਮ ਹੀ ਅਡੰਬਰ ਰਚਿਆ ਹੈ, ਸ਼ਹਿਨਸ਼ਾਹ ਦੇ ਸਾਹਮਣੇ ਹੋਣ ਦਾ ਔਰ ਉਸ ਨੂੰ ਦੱਸਣ ਦਾ ਕਿ ਤੂੰ ਜ਼ਬਰ ਕਰ ਰਿਹਾ ਹੈ, ਤਸ਼ੱਦਦ ਕਰ ਰਿਹਾ ਹੈ। ਹਲਵਾਈ ਨੇ ਸ਼ਹਿਰ ਕੋਤਵਾਲ ਨੂੰ ਖਬਰ ਕਰ ਦਿੱਤੀ, ਆਜੜੀ ਪਕੜਿਆ ਗਿਆ। ਉਸ ਤੋਂ ਪੁੱਛਿਆ ਗਿਆ, ਇਹ ਸਭ ਕੁਝ ਤੈਨੂੰ ਕਿੱਥੋਂ ਮਿਲਿਆ ਹੈ? ਤਾਂ ਦੱਸ ਦਿੱਤਾ, ਬਾਹਰ ਬਗੀਚੇ 'ਚ ਬੈਠੇ ਨੇ ਇੱਕ ਤਿਆਗ ਦੀ ਮੂਰਤੀ, ਉਹਨਾਂ ਨੇ ਮੈਨੂੰ ਇਹ ਦੁਸ਼ਾਲਾ ਦਿੱਤਾ ਹੈ ਔਰ ਇਹ ਅੰਗੂਠੀ ਦਿੱਤੀ ਹੈ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਗ੍ਰਿਫਤਾਰ ਹੋਏ, ਫੌਜ ਦੇ ਪਹਿਰੇ ਵਿੱਚ ਦਿੱਲੀ ਲਿਆਂਦੇ ਗਏ ਔਰ ਇੱਥੇ ਜ਼ਾਲਮਾਂ ਨੇ ਪਹਿਲੇ ਪਿੰਜਰੇ ਵਿੱਚ ਬੰਦ ਕੀਤਾ। ਜੋ ਅੱਠੇ ਪਹਿਰ ਪ੍ਰਭੂ ਦੀ ਰਜ਼ਾ ਵਿੱਚ ਰਹਿੰਦੇ ਸਨ, ਉਹਨਾਂ ਦੀ ਰਸਨਾ ਤੋਂ ਇਹ ਬੋਲ ਨਿਕਲੇ ਨੇ, ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ, ਗਜ ਜੂ ਹੋਹੁ ਸਹਾਇ। ਫਿਰ ਆਪ ਨੇ ਅਕਾਲ ਪੁਰਖ ਦੇ ਅੱਗੋਂ ਇੰਜ ਵੀ ਜੋਦੜੀ ਕੀਤੀ ਹੈ, ਸੰਗ ਸਖਾ ਸਭ ਤਜ ਗਏ, ਕੋ ਨ ਨਿਭਿਓ ਸਾਥ, ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਹੇ ਪ੍ਰਭੂ, ਤੇਰਾ ਹੀ ਆਸਰਾ ਹੈ, ਤੇਰੀ ਓਟ ਹੈ, ਔਰ ਤੇਰੇ ਆਸਰੇ ਕਰਕੇ ਹੀ ਮੈਂ ਮਜ਼ਲੂਮਾਂ ਦਾ ਪੱਖ ਲਿਆ ਹੈ, ਕਮਜ਼ੋਰਾਂ ਦਾ ਪੱਖ ਲਿਆ ਹੈ ਔਰ ਵਕਤ ਦੀ ਸਤਾ ਨਾਲ ਟਕਰਾਇਆ। ਸਤਾ ਕਿਤਨੀ ਕਠੋਰ ਹੁੰਦੀ ਹੈ, ਕਹਿੰਦੇ ਨੇ ਮਾਂ ਲਈ ਵੀ ਜਗ੍ਹਾ ਨਹੀਂ ਆਉਂਦੀ ਸਤਾਧਾਰੀ ਦੇ ਹਿਰਦੇ 'ਚ, ਪਿਤਾ ਲਈ ਵੀ ਥਾਂ ਨਹੀਂ ਆਉਂਦਾ, ਭਰਾਵਾਂ ਲਈ ਵੀ ਥਾਂ ਨਹੀਂ ਆਉਂਦਾ, ਭੈਣਾਂ, ਭਤੀਜਿਆਂ, ਬੱਚੇ, ਬੱਚੀਆਂ ਲਈ ਵੀ ਕੋਈ ਥਾਂ ਨਹੀਂ ਆਉਂਦਾ। ਸਤਾਧਾਰੀ ਦੇ ਹਿਰਦੇ 'ਚ ਥਾਂ ਆਉਂਦਾ ਹੈ ਸਿਰਫ ਸਿੰਘਾਸਣ ਲਈ, ਸਿਰਫ ਸਤਾ ਲਈ। ਔਰ ਉਹ ਸਤਾ ਤੋਂ ਸਭ ਕੁਝ ਕੁਰਬਾਨ ਕਰ ਸਕਦਾ ਹੈ। ਇਸ ਦਾ ਜੀਵਦਾ ਜਾਗਦਾ ਸਬੂਤ ਮਿਲਦਾ ਹੈ। ਔਰੰਗਜ਼ੇਬ ਨੇ ਸਤਾ ਦੀ ਖਾਤਰ ਆਪਣੇ ਤਿੰਨੇ ਭਰਾ ਕਤਲ ਕੀਤੇ, ਆਪਣੇ ਬੁੱਢੇ ਪਿਤਾ ਨੂੰ ਆਗਰੇ ਦੇ ਕਿਲੇ ਵਿੱਚ ਕੈਦ ਕੀਤਾ। ਗਰਮੀਆਂ ਦੇ ਦਿਨਾਂ 'ਚ ਇਹ ਬੁੱਢਾ ਪਿਓ ਕੈਦ ਸੀ, ਅੰਦਰ ਸੇਵਾ ਕਰਦੀ ਸੀ ਉਸ ਦੀ ਲੜਕੀ ਜਹਾਂ ਆਰਾ, ਔਰੰਗਜ਼ੇਬ ਦੀ ਭੈਣ, ਇਹ ਵੀ ਕੈਦ ਸੀ, ਕਿਉਂਕਿ ਪਿਓ ਦਾ ਪੱਖ ਲੈਂਦੀ ਸੀ, ਪਿਓ ਦੀ ਹਿਮਾਇਤ ਕਰਦੀ ਸੀ। ਅੰਦਰ ਸੁਰਾਹੀ ਦੇ ਜਦ ਪਾਣੀ ਮੁੱਕ ਚਲਿਆ ਔਰ ਸ਼ਾਮ ਤੱਕ ਪਾਣੀ ਦਾ ਚੱਲਣਾ ਬੜਾ ਔਖਾ ਸੀ, ਦੁਪਹਿਰ ਢਲ ਚਲੀ ਸੀ। ਸ਼ਾਹਜਹਾਂ ਨੇ ਸੰਤਰੀ ਨੂੰ ਆਵਾਜ਼ ਮਾਰੀ, ਪਾਣੀ ਚਾਹੀਦਾ ਹੈ। ਤੇ ਸੰਤਰੀ ਕਹਿਣ ਲਗਾ, ਜਹਾਂ ਪਨਾਹ, ਮੇਰੇ ਪਾਸ ਤਾਲੇ ਦੀ ਚਾਬੀ ਨਹੀਂ, ਚਾਬੀ ਤੇ ਬਾਦਸ਼ਾਹ ਸਲਾਮਤ ਆਪਣੇ ਕੋਲ ਰੱਖਦੇ ਨੇ। ਇਤਬਾਰ ਹੀ ਨਹੀਂ ਕਰਦਾ ਸੀ ਔਰੰਗਜ਼ੇਬ, ਮਤਾਂ ਕੋਈ ਸਿਪਾਹੀ ਆਜ਼ਾਦ ਕਰ ਦੇਵੇ ਸ਼ਾਹਜਹਾਂ ਨੂੰ, ਤੇ ਸ਼ਾਹਜਹਾਂ ਤੋਂ ਖਤਰਾ ਅਜੇ ਵੀ ਔਰੰਗਜ਼ੇਬ ਨੂੰ ਸੀ। ਜਦ ਸ਼ਾਹਜਹਾਂ ਦੀ ਜੋਧੜੀ ਸੁਣ ਕੇ ਸੰਤਰੀ ਔਰੰਗਜ਼ੇਬ ਦੇ ਪਾਸ ਗਿਆ ਤੇ ਕਹਿਣ ਲੱਗਾ, ਬਾਦਸ਼ਾਹ ਸਲਾਮਤ, ਸ਼ਾਹਜਹਾਂ ਪਾਣੀ ਮੰਗਦੇ ਨੇ। ਗਰਜਦੀ ਹੋਈ ਆਵਾਜ਼ ਦੇ ਵਿੱਚ ਔਰੰਗਜ਼ੇਬ ਨੇ ਆਖਿਆ, ਉਸ ਬੁੱਢੇ ਨੂੰ ਕਹਿ ਦੋ, ਸ਼ਾਮ ਨੂੰ ਰੋਟੀ ਆਵੇਗੀ ਤੇ ਪਾਣੀ ਆ ਜਾਏਗਾ। ਹੁਣ ਮੈਂ ਆ ਕੇ ਤਾਲਾ ਨਹੀਂ ਖੋਲ ਸਕਦਾ, ਕਿਉਂਕਿ ਆਪ ਤਾਲਾ ਖੋਲਦਾ ਸੀ ਤੇ ਆਪ ਹੀ ਬੰਦ ਕਰਦਾ ਸੀ। ਕਹਿੰਦੇ ਨੇ ਜਦ ਇਹੀ ਬੋਲ ਸੰਤਰੀ ਨੇ ਸ਼ਾਹਜਹਾਂ ਨੂੰ ਸੁਣਾਏ ਤਾਂ ਉਸਨੇ ਉੱਥੇ ਇੱਕ ਰੁਬਾਈ ਲਿਖੀ ਹੈ। ਬਾਬਾਏ ਮਨ ਬਹਾਦਰ ਮਨ ਦੀਂ ਰੋਜ਼ ਲੱਖ ਸਵਾਰ ਬੂਦਮ। ਇੱਕ ਦਿਨ ਮੈਂ ਵੀ ਲੱਖਾਂ ਅਸਵਾਰਾਂ ਦਾ ਮਾਲਕ ਸੀ। ਇਮਰੋਜ਼ ਏ ਮੁਹਤਾਜ ਯਕ ਕਾਸਾ ਆਬਮ। ਅੱਜ ਮੈਂ ਇੱਕ ਪਿਆਲਾ ਪਾਣੀ ਲਈ ਮੁਹਤਾਜ ਹਾਂ। ਦਰੀਂ ਦੁਨੀਆ ਮਗਰੂਰ ਨਾ ਬਾਇਦ ਬੂਦ। ਇਸ ਝੂਠੀ ਦੁਨੀਆ ਦਾ ਭੁੱਲ ਕੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਐ ਪਿਸਰ ਤੂੰ ਅਜਬ ਮੁਸਲਮਾਨੀ, ਐ ਮੇਰੇ ਬੱਚੇ, ਤੂੰ ਅਜੀਬ ਮੁਸਲਮਾਨ ਹੈ, ਤੂੰ ਸੁਣ ਤੇ ਸਹੀ। ਆਫਰੀਂ ਹਿੰਦੂਆਂ ਹਰ ਬਾਬ ਕਿ ਮੁਰਦਾ ਰਾ ਮੀ ਦਹੰਦ ਦਾਇਮ ਆਬ। ਸ਼ਾਬਾਸ਼ ਹੈ ਹਿੰਦੂਆਂ ਤੇ, ਮਰੇ ਹੋਏ ਪਿਓ ਨੂੰ ਵੀ ਪਾਣੀ ਦਿੰਦੇ ਨੇ। ਐ ਪਿਸਰ ਤੂੰ ਅਜਬ ਮੁਸਲਮਾਨੀ, ਜ਼ਿੰਦਾ ਰਾ ਬਜਾਨਮ ਬਾ ਆਬ ਨ ਰਸਾਨੀ। ਪਿਓ ਤੇਰਾ ਜ਼ਿੰਦਾ ਹੈ ਤੇ ਪਾਣੀ ਦੇ ਘੁੱਟ ਲਈ ਤਰਸ ਰਿਹਾ ਹੈ। ਪਿਤਾ ਪਾਣੀ ਦੇ ਘੁੱਟ ਲਈ ਤਰਸਿਆ ਹੈ, ਭਰਾਵਾਂ ਨੂੰ ਤੜਪਾ ਕੇ ਮਾਰਿਆ ਹੈ।
ਭਤੀਜਿਆਂ ਨੂੰ ਤੜਪਾ ਕੇ ਮਾਰਿਆ, ਭੈਣਾਂ ਦੀ ਸ਼ਾਦੀ ਨਹੀਂ ਕੀਤੀ, ਬੱਚਿਆਂ ਦੀ ਸ਼ਾਦੀ ਨਹੀਂ ਕੀਤੀ। ਇਸ ਪੁਰਸ਼ ਤੋਂ ਹੋ ਹੀ ਨਹੀਂ ਸਕਦਾ ਸੀ ਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨਾਲ ਇਨਸਾਫ ਨਾਲ ਪੇਸ਼ ਆਉਂਦਾ ਹੈ। ਹੁਕਮ ਸਾਦਰ ਕਰ ਦਿੱਤਾ ਕਿ ਇਹ ਈਨ ਮੰਨੇ, ਨਹੀਂ ਤੇ ਸ਼ਹੀਦ ਕਰ ਦਿਓ। ਤੋ ਤਸੀਹੇ ਦੇ ਕੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਆਪ ਨੂੰ ਸ਼ਹੀਦ ਕੀਤਾ ਗਿਆ। ਮੱਘਰ ਸੁਦੀ ਪੰਜ ਸੰਮਤ ਸਤਾਰਾਂ ਸੌ ਬੱਤੀ ਨੂੰ ਆਪ ਜੀ ਨੂੰ ਦਿੱਲੀ ਵਿਖੇ ਸ਼ਹੀਦ ਕੀਤਾ ਗਿਆ। ਆਪ ਜੀ ਦਾ ਸੀਸ ਭਾਈ ਜੇਤਾ ਲੈ ਕੇ ਗਿਆ, ਜਿਸ ਦਾ ਸੰਸਕਾਰ ਅਨੰਦਪੁਰ ਸਾਹਿਬ ਹੋਇਆ। ਆਪ ਦੀ ਦੇਹੀ ਨੂੰ ਲੱਖੀ ਸ਼ਾਹ ਬਣਜਾਰੇ ਨੇ ਗੱਡੇ ਤੇ ਰੱਖ ਕੇ ਆਪਣੇ ਘਰ ਲਿਆਂਦਾ। ਇੱਕ ਛੋਟਾ ਜਿਹਾ ਪਿੰਡ ਸੀ ਜਿਸ ਦਾ ਨਾਂ ਸੀ ਰਕਾਬਗੰਜ। ਆਪਣੇ ਘਰ ਵਿੱਚ।